ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Kabaddistar ਸੱਤ ਤੇ। ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਇੰਗਲੈਂਡ ਵਿੱਚ ਅਗਲਾ ਕਬੱਡੀ ਕੱਪ ਕਦੋਂ ਹੋਵੇਗਾ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇੰਗਲੈਂਡ ਵਿੱਚ ਅਗਲਾ ਕਬੱਡੀ ਕੱਪ ਸਾਊਥ ਹਾਲ ਕਬੱਡੀ ਕੱਪ ਤੇਈ ਜੂਨ ਨੂੰ ਕਰਵਾਇਆ ਜਾਵੇਗਾ। ਇਸ ਕਬੱਡੀ ਕੱਪ ਤੇ ਨੌ ਟੀਮਾਂ ਖੇਡਣਗੀਆਂ। ਇਸ ਕਬੱਡੀ ਕੱਪ ਦਾ ਲਾਈਵ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ YouTube channel ਤੇ ਚੱਲੇਗਾ। ਇਸ ਕਬੱਡੀ ਕੱਪ ਤੇ ਸਾਰੇ ਹੀ ਸੁਪਰਸਟਾਰ ਪਲੇਅਰ ਖੇਡਣਗੇ। ਮੰਗੀ ਬੱਗਾ ਪਿੰਡ, ਸਨੀ ਕਾਲੇ ਸੰਘਿਆ, ਪੂਰੀ ਸਿੱਸਰ, ਵਿਨੈ ਖੱਤਰੀ, ਗੁਰਵਿੰਦਰ ਕਾਂਗਾ, ਇਹਨਾਂ ਤੋਂ ਇਲਾਵਾ ਹੋਰ ਵੀ ਸਾਰੇ ਸੁਪਰਸਟਾਰ ਪਲੇਅਰ ਇਸ ਕਬੱਡੀ ਕੱਪ ਤੇ ਖੇਡਣਗੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਕਬੱਡੀ ਦੀ ਹੋਰ ਅਪਡੇਟ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ।